ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ, ਮੌੜ ਮੰਡੀ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਫੈਬਰਿਕ, ਤੇ ਜਿਹੜਾ ਸੈਲਫ ਪ੍ਰਿੰਟ ਦੇ ਵਿੱਚ ਹੈ, ਆਪਣੇ ਕੋਲ ਪਲੇਨ ਫੈਬਰਿਕ ਹੈ। ਬਹੁਤ ਜ਼ਿਆਦਾ ਸੋਹਣਾ ਹੈਗਾ ਜੀ। ਆਪਾਂ ਸਾਰੇ ਰੰਗ ਦਿਖਾਵਾਂਗੇ ਤੁਹਾਨੂੰ, ਤੇ ਉਸ ਤੋਂ ਪਹਿਲਾਂ ਇੱਕ ਰਿਕੁਐਸਟ ਵੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ, ਹਨਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਚਲੋ ਆਪਾਂ ਜਾਣਕਾਰੀ ਦਿੰਨੇ ਹਾਂ ਸੂਟਾਂ ਬਾਰੇ। ਇਹ ਸੈਲਫ ਦੇ ਵਿੱਚ ਹੈ, ਦੇਖੋ ਇੱਥੇ ਪੱਤੇ ਬਣੇ ਹੋਏ ਆ, ਤੇ ਇਹਦਾ ਜਿਹੜਾ ਫੈਬਰਿਕ ਹੈ ਨਾ, ਇਹਦਾ ਨਾਂ ਹੈਗਾ ਜੀ ਜੂਟ ਬਰਬਰੀ। ਆ ਵੇਖੋ, ਬਹੁਤ ਸੋਹਣਾ ਹੈਗਾ। ਇਹ ਥੋੜਾ ਮੋਟਾ ਹੁੰਦਾ ਬਰਬਰੀ ਨਾਲੋਂ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਆਪਾਂ ਹੈਂਡ ਵਰਕ ਵੀ ਕਰ ਸਕਦੇ ਹਾਂ, ਮਸ਼ੀਨ ਵਰਕ, ਆਰੀ ਵਰਕ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹ ਤੇ ਐਮਬ੍ਰੋਇਡਰੀ ਕਰ ਸਕਦੇ ਹੋ। ਇਹਨਾਂ ਨੂੰ ਜਿਹੜੇ ਇਹ ਪੱਤੇ ਬਣੇ ਹੋਏ ਆ, ਇਹਨਾਂ ਤੇ ਤੁਸੀਂ ਕੀ ਕਹਿੰਦੇ ਆ, ਹਾਈਲਾਈਟ ਵੀ ਇਹਨਾਂ ਨੂੰ ਕਰ ਸਕਦੇ ਹੋ, ਹਨਾ। ਤੇ ਕੀ ਫਰੋਜੀ ਕਲਰ ਹੈ ਇਹਦੇ ਵਿੱਚ, ਤੇ ਆਹ ਵਾਲਾ ਰੈੱਡ ਕਲਰ ਬਹੁਤ ਹੀ ਸੋਹਣਾ ਗਾ, ਬਹੁਤ ਜ਼ਿਆਦਾ ਸੋਹਣਾ। ਇੱਕ ਫਰੋਜੀ ਦੇ ਵਿੱਚ ਫਲਾਰ ਵਾਲਾ ਡਿਜ਼ਾਈਨ ਆਪਣੇ ਕੋਲ, ਠੀਕ ਹੈ। ਤੇ ਉਸ ਤੋਂ ਬਾਅਦ ਹੈਗਾ ਗਾ ਓਸੀਨ ਕਲਰ। ਆਹ ਵੇਖੋ, ਇਹ ਵੀ ਬਹੁਤ ਸੋਹਣਾ, ਇਹ ਵੀ ਫਲਾਰ ਵਾਲਾ। ਤੇ ਉਸ ਤੋਂ ਬਾਅਦ ਇਹ ਮੂਵ ਕਲਰ, ਇਹ ਵੀ ਪੱਤਿਆਂ ਵਾਲਾ, ਤੇ ਇਹ ਯੈਲੋ ਕਲਰ ਕਲਰ ਹੈ ਜਿਹੜਾ ਬਹੁਤ ਹੀ ਪਿਆਰਾ ਪਿਆਰਾ ਨਿਊ ਮੈਰਿਡ ਦੇ ਤਾਂ ਇਹ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਹੋਰ ਵੀ ਕਲਰ ਹੈਗੇ ਸੀ, ਉਹ ਆਪਣੇ ਕੋਲੇ ਐਮਬ੍ਰੋਇਡਰੀ ਲਈ ਗਏ ਹੋਏ ਆ ਜੀ, ਹੈਂਡ ਵਰਕ ਲਈ ਗਏ ਹੋਏ ਨੇ, ਤੇ ਉਹਨਾਂ ਤੇ ਜਦੋਂ ਆਪਣਾ ਹੈਂਡ ਵਰਕ ਹੋ ਗਿਆ, ਉਹ ਆਪਾਂ ਤੁਹਾਨੂੰ ਫੇਰ ਵਿਖਾਵਾਂਗੇ। ਤੇ ਇੱਕ ਹੈਗਾ ਆਪਣੇ ਕੋਲੇ ਬਰਬਰੀ ਦੇ ਵਿੱਚ, ਉਹ ਜੂਟ ਬਰਬਰੀ ਸੀ ਤੇ ਇਹ ਬਰਬਰੀ ਹੈ ਸੈਲਫ ਦੇ ਵਿੱਚ। ਆ ਵੇਖੋ, ਇਹ ਪਤਲਾ ਹੈਗਾ ਇਹਦੇ ਨਾਲੋਂ, ਜੂਟ ਬਰਬਰੀ ਨਾਲੋਂ ਇਹ ਪਤਲਾ ਹੁੰਦਾ ਹੈਗਾ, ਇਹ ਤਾਂ ਤੁਹਾਨੂੰ ਪਤਾ ਹੀ ਹੋਊਗਾ। ਬਹੁਤ ਸੋਹਣਾ, ਇਹਦੇ ਵਿੱਚ ਛੋਟੇ ਛੋਟੇ ਡਿਜ਼ਾਈਨ ਜਿਹਾ ਬਣਿਆ ਹੋਇਆ। ਇੱਕ ਇਹਦੇ ਵਿੱਚ ਮਰੂਨ ਕਲਰ ਹੈ, ਇਹਦੇ ਵਿੱਚ ਲਹਿਰੀਏ ਜਿਹੇ ਬਣੇ ਹੋਏ ਨੇ। ਇਹ ਵੀ ਬਰਬਰੀ ਆ। ਕੋਲੇ ਹੋਰ ਹੈਗਾ ਨਵਾਂ stuff, Italian silk, bottle green, ਇਹ ਵੀ ਬਹੁਤ ਸੋਹਣਾ ਸਟੱਫ ਹੈ, ਤੇ ਰਾਇਲ ਬਲੂ, ਫਾਲਸਾ ਕਲਰ, ਕਾਪਰ ਤੇ ਰਸਟ ਕਾਪਰ ਜਿਹਾ ਕਲਰ। ਜੇਕਰ ਇਹਨਾਂ ਦੇ ਵਿੱਚ ਤੁਹਾਨੂੰ ਕੋਈ ਸੂਟ ਚਾਹੀਦਾ ਗਾ ਜਾਂ ਤੁਸੀਂ ਇਹਨਾਂ ਦੇ ਰੇਟ ਬਾਰੇ ਸਾਡੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। Thank you. ਇਹ ਮਾਊਸ ਕਲਰ ਰਹਿ ਗਿਆ ਸੀਗਾ ਇਟਾਲੀਅਨ ਸਿਲਕ ਦਾ, ਬਹੁਤ ਸੋਹਣਾ ਕਲਰ ਹੈ ਇਹ ਵੀ। Thank.